ਰਾਤ ਨੂੰ ਫੋਨ ਦੀ ਘੰਟੀ ਵੱਜੀ। ਅੱਬੜਵਾਹੀ ਉੱਠੀ, ਘੜੀ ਵੱਲ ਦੇਖਿਆ ਤਾਂ ਰਾਤ ਦੇ 12 ਵੱਜ ਰਹੇ ਸੀ। ਐਨੀ ਰਾਤ ਨੂੰ ਕਿਹਦਾ ਫੋਨ ਹੋ ਸਕਦਾ ਹੈ? ਮਾਲਕਾ ਸੁੱਖ ਰੱਖੀਂ। ਰਿਸੀਵਰ ਚੱਕਿਆ ਤਾਂ ਦੂਜੇ ਪਾਸੋਂ ਛੋਟੇ ਭਰਾ ਜਗਦੇਵ ਦੀ ਸਿਸਕਦੀ ਹੋਈ ਆਵਾਜ਼ ਆਈ, ਭੈਣੇ, ਨਿਮਰਤ ਹਮੇਸ਼ਾ ਲਈ ਸਾਨੂੰ ਛੱਡ ਕੇ ਚਲੀ ਗਈ, ਬਿਲਕੁਲ ਸ਼ਾਂਤ ਹੋ ਗਈ ਹੈ। ਕੁਝ ਪਲ ਤਾਂ ਮੈਂ ਉਵੇਂ ਹੀ ਰਿਸੀਵਰ ਫੜ ਕੇ ਬੈਠੀ ਰਹੀ। ਫੋਨ ਉੱਧਰੋਂ ਕੱਟਿਆ ਜਾ ਚੁੱਕਿਆ ਸੀ। ਮੇਰੇ ਮੂੰਹੋਂ ਇੱਕ ਵੀ ਆਵਾਜ਼ ਨਾ ਨਿਕਲੀ। ਫੋਨ ਦੀ ਆਵਾਜ਼ ਨਾਲ ਮੇਰੇ ਪਤੀ ਗੁਰਜੰਟ ਵੀ ਜਾਗ ਗਏ ਸੀ। ਉਹਨਾਂ ਨੇ ਆ ਕੇ ਮੇਰਾ ਮੋਢਾ ਫੜ ਕੇ ਮੈਨੂੰ ਹਲੂਣਿਆ। ਮੈਂ ਇੱਕਦਮ ਡੂੰਘੇ ਸਦਮੇ ਵਿੱਚੋਂ ਬਾਹਰ ਆਈ ਤੇ ਰੋਂਦੇ-ਰੋਂਦੇ ਸਾਰਾ ਕੁਝ ਗੁਰਜੰਟ ਨੂੰ ਦੱਸਿਆ। ਅਸੀਂ ਆਪਸ ਵਿੱਚ ਸਲਾਹ ਕੀਤੀ ਤੇ ਦੁਬਾਰਾ ਫਿਰ ਜਗਦੇਵ ਨੂੰ ਫੋਨ ਕੀਤਾ। ਇਸ ਵਾਰ ਗੱਲ ਗੁਰਜੰਟ ਨੇ ਕੀਤੀ, ਜਗਦੇਵ, ਤੂੰ ਫਿਕਰ ਨਾ ਕਰ, ਅਸੀਂ ਸਵੇਰੇ ਹੀ ਅੰਮ੍ਰਿਤਸਰ ਪਹੁੰਚ ਜਾਵਾਂਗੇ, ਸਾਡਾ ਇੰਤਜ਼ਾਰ ਕਰੀਂ। ਸਵੇਰੇ 5 ਵਜੇ ਅਸੀਂ ਦੋਨੋਂ ਆਪਣੀ ਗੱਡੀ ਲੈ ਕੇ ਅੰਮ੍ਰਿਤਸਰ ਲਈ ਰਵਾਨਾ ਹੋ ਗਏ। ਉਂਝ ਵੀ ਸਵੇਰੇ-ਸਵੇਰੇ ਸੜਕਾਂ ਖਾਲੀ ਹੁੰਦੀਆਂ ਨੇ, ਛੇਤੀ ਹੀ ਪਹੁੰਚ ਜਾਣ ਦੀ ਉਮੀਦ ਸੀ। ਪੂਰੇ ਰਸਤੇ ਨਿਮਰਤ ਦਾ ਮੈਨੂੰ ਖਿਆਲ ਆਉਂਦਾ ਰਿਹਾ। ਨਿਮਰਤ ਦੀਆਂ ਯਾਦਾਂ ਮੇਰੇ ਅੱਖਾਂ ਦੇ ਸਾਹਮਣੇ ਘੁੰਮਣ ਲੱਗੀਆਂ। ਨਿਮਰਤ ਮੇਰੇ ਛੋਟੇ ਭਰਾ ਜਗਦੇਵ ਦੀ ਪਤਨੀ ਹੈ। ਬਹੁਤ ਹੀ ਪਿਆਰੀ, ਹਰ ਕੰਮ ਵਿੱਚ ਨਿਪੁੰਨ, ਖੁਸ਼ਮਿਜਾਜ਼, ਜਿਸ ਨਾਲ ਵੀ ਗੱਲ ਕਰਦੀ ਉਸ ਨੂੰ ਕੀਲ ਕੇ ਰੱਖ ਦਿੰਦੀ। ਯਾਦ ਆਇਆ ਉਹ ਦਿਨ ਜਦ ਵਿਆਹ ਤੋਂ ਬਾਅਦ ਨਵੀਂ-ਨਵੀਂ ਸਾਡੇ ਘਰ ਆਈ ਸੀ। ਮੰਮੀ ਨੇ ਥਾਲ ਮੇਰੇ ਹੱਥਾਂ ਵਿੱਚ ਥਮਾਉਂਦੇ ਹੋਏ ਕਿਹਾ, ਲੈ ਫੜ ਸਿੰਮੀ, ਆਪਣੀ ਭਾਬੀ ਨੂੰ ਗੱਡੀ 'ਚੋਂ ਉਤਾਰ ਤੇ ਪਾਣੀ ਵਾਰ ਕੇ ਪੀ। ਉਂਝ ਤਾਂ ਇਹ ਕੰਮ ਮਾਂ ਕਰਦੀ ਹੈ, ਪਰ ਮੇਰੇ ਪਾਪਾ ਨਹੀਂ ਸੀ, ਤਾਂ ਵਿਧਵਾ ਹੋਣ ਕਰਕੇ ਮੇਰੀ ਮਾਂ ਨੇ ਪਾਣੀ ਵਾਰਨ ਦੀ ਜ਼ਿੰਮੇਵਾਰੀ ਮੈਨੂੰ ਸੌਂਪ ਦਿੱਤੀ। ਮੇਰੀ ਵੱਡੀ ਭਾਬੀ ਦਾ ਹੱਕ ਬਣਦਾ ਸੀ ਨਵੀਂ ਨੂੰਹ ਦਾ ਗ੍ਰਹਿ ਪ੍ਰਵੇਸ਼ ਕਰਵਾਉਣ ਦਾ, ਪਰ ਵੱਡੀ ਭਾਬੀ ਦੀ ਤਬੀਅਤ ਬਿਲਕੁਲ ਵੀ ਠੀਕ ਨਹੀਂ ਸੀ। ਉਹ ਪ੍ਰੈਗਨੈਂਟ ਸੀ। ਡਾਕਟਰ ਨੇ ਉਹਨਾਂ ਨੂੰ ਬੈੱਡ ਰੈਸਟ ਲਈ ਕਿਹਾ ਸੀ, ਤਾਂ ਕਰਕੇ ਗ੍ਰਹਿ ਪ੍ਰਵੇਸ਼ ਮੈਂ ਹੀ ਕਰਵਾਇਆ। ਪਤਾ ਨਹੀਂ ਕਿਉਂ ਮੇਰੀ ਉਹਦੇ ਨਾਲ ਬਹੁਤ ਬਣਦੀ ਸੀ। ਲਹਿੰਗਾ ਪਾਈ ਸਿਮਟੀ ਜਿਹੀ ਨਿਮਰਤ ਖੜ੍ਹੀ ਸੀ। ਜਗਦੇਵ ਨੇ ਉਸ ਨੂੰ ਕਿਹਾ, ਇਹ ਮੇਰੀ ਵੱਡੀ ਭੈਣ ਹੈ, ਮੇਰੇ ਤੋਂ 11 ਸਾਲ ਵੱਡੀ ਹੈ, ਮੇਰੇ ਲਈ ਮਾਂ ਸਮਾਨ ਹੈ। ਦੋਨਾਂ ਨੇ ਮੇਰੇ ਪੈਰੀਂ ਹੱਥ ਲਾਏ। ਮੈਂ ਵੀ ਦੋਨਾਂ ਨੂੰ ਪਿਆਰ ਨਾਲ ਗਲੇ ਲਗਾ ਲਿਆ। 11 ਸਾਲ ਛੋਟਾ ਭਰਾ ਤਾਂ ਪੁੱਤਾਂ ਵਰਗਾ ਹੁੰਦਾ ਹੈ। ਵਿਆਹ ਤੋਂ ਬਾਅਦ ਦੀਆਂ ਸਾਰੀਆਂ ਰਸਮਾਂ ਹੋ ਗਈਆਂ। 2 ਦਿਨ ਰਹਿ ਕੇ ਮੈਂ ਆਪਣੇ ਘਰ ਵਾਪਸ ਆ ਗਈ। 2 ਮਹੀਨੇ ਬਾਅਦ ਵੱਡੀ ਭਾਬੀ ਨੇ ਜੁੜਵਾ ਬੱਚੀਆਂ ਨੂੰ ਜਨਮ ਦਿੱਤਾ, ਜਿਨ੍ਹਾਂ ਦਾ ਨਾਮ ਟਵਿੰਕਲ ਤੇ ਚਾਰਵੀ ਰੱਖਿਆ। ਭਾਬੀ ਪਤਾ ਨਹੀਂ ਕਿਉਂ ਡਿਲੀਵਰੀ ਤੋਂ ਬਾਅਦ ਬਹੁਤ ਕਮਜ਼ੋਰ ਹੋ ਗਈ। ਇਸ ਲਈ ਘਰ ਦਾ ਸਾਰਾ ਕੰਮ ਨਿਮਰਤ ਨੇ ਸੰਭਾਲ ਲਿਆ। ਉਸਨੇ ਬੱਚਿਆਂ ਨੂੰ ਵੀ ਬਹੁਤ ਪਿਆਰ ਕੀਤਾ।
ਬੱਚਿਆਂ ਦਾ ਖਿਆਲ ਪੂਰੇ ਮਨ ਨਾਲ ਰੱਖਦੀ। ਮਾਂ ਸਾਰੀਆਂ ਗੱਲਾਂ ਮੈਨੂੰ ਹਰ ਸ਼ਾਮ ਨੂੰ ਫੋਨ ਕਰਕੇ ਦੱਸ ਦਿੰਦੀ। ਬੱਚਿਆਂ ਦੇ ਪ੍ਰਤੀ ਨਿਮਰਤ ਦਾ ਆਪਣਾਪਨ ਦੇਖ ਕੇ ਵੱਡੀ ਭਾਬੀ ਨੂੰ ਬਹੁਤ ਚੰਗਾ ਲੱਗਦਾ। ਜਦੋਂ ਟਵਿੰਕਲ ਤੇ ਚਾਰਵੀ ਦਾ ਸਕੂਲ ਵਿੱਚ ਦਾਖਲਾ ਹੋਇਆ ਤਾਂ ਨਿਮਰਤ ਉਹਨਾਂ ਨੂੰ ਤਿਆਰ ਕਰਦੀ, ਉਹਨਾਂ ਲਈ ਖਾਣਾ ਬਣਾਉਂਦੀ, ਟਿਫਨ ਪੈਕ ਕਰਕੇ ਸਕੂਲ ਦੇ ਬੈਗ ਵਿੱਚ ਰੱਖ ਦਿੰਦੀ ਤੇ ਇੱਕ ਮਾਂ ਦੀ ਤਰ੍ਹਾਂ ਟਿਫਨ ਪੂਰਾ ਖਤਮ ਕਰਨ ਦੀਆਂ ਹਿਦਾਇਤਾਂ ਵੀ ਦੇ ਦਿੰਦੀ। ਕਦੇ-ਕਦੇ ਉਹਨਾਂ ਦਾ ਹੋਮਵਰਕ ਕਰਨ ਵਿੱਚ ਵੀ ਮਦਦ ਕਰਦੀ। ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ। ਨਿਮਰਤ ਦੇ ਵਿਆਹ ਨੂੰ 5 ਸਾਲ ਹੋ ਗਏ। ਮਾਂ ਜਦ ਵੀ ਫੋਨ ਕਰਦੀ, ਉਹਨਾਂ ਦੀਆਂ ਗੱਲਾਂ ਵਿੱਚ ਕੁਝ ਬੇਚੈਨੀ ਮਹਿਸੂਸ ਹੁੰਦੀ। ਉਹ ਦਿਲ ਦੀ ਮਰੀਜ਼ ਸੀ। ਮੈਂ ਜ਼ੋਰ ਦੇ ਕੇ ਉਹਨਾਂ ਦੀ ਬੇਚੈਨੀ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਜਗਦੇਵ ਦੇ ਵਿਆਹ ਨੂੰ 5 ਸਾਲ ਹੋ ਗਏ ਨੇ। ਜੇ ਇੱਕ ਪੁੱਤ ਹੋ ਜਾਂਦਾ ਤਾਂ ਮੈਂ ਵੀ ਪੋਤੇ ਦਾ ਮੂੰਹ ਦੇਖ ਕੇ ਦੁਨੀਆ ਤੋਂ ਜਾਂਦੀ। ਪਤਾ ਨਹੀਂ ਕਦ ਮੈਨੂੰ ਬੁਲਾਵਾ ਆ ਜਾਵੇ। ਵੱਡੀ ਨੂੰ ਤਾਂ ਡਾਕਟਰਾਂ ਨੇ ਕਹਿ ਦਿੱਤਾ ਕਿ ਉਹ ਹੁਣ ਕਦੇ ਮਾਂ ਨਹੀਂ ਬਣ ਸਕਦੀ। ਮੇਰੀਆਂ ਸਾਰੀਆਂ ਆਸਾਂ ਬਸ ਨਿਮਰਤ ਨਾਲ ਹੀ ਨੇ। ਮੈਂ ਉਹਨਾਂ ਨੂੰ ਹੌਸਲਾ ਦਿੰਦੀ ਹੋਈ ਕਹਿੰਦੀ, ਵਾਹਿਗੁਰੂ 'ਤੇ ਭਰੋਸਾ ਰੱਖੋ, ਸਭ ਠੀਕ ਹੋ ਜਾਊਗਾ। ਮੈਂ ਮਾਂ ਦੀ ਇੱਛਾ ਨਿਮਰਤ ਤੱਕ ਪਹੁੰਚਾ ਦਿੱਤੀ। ਅੱਗੋਂ ਉਹ ਹੱਸ ਕੇ ਬੋਲੀ, ਦੀਦੀ, ਅੱਜ ਕੱਲ੍ਹ ਤਾਂ ਪੋਤਾ ਪੋਤੀ ਵਿੱਚ ਕੋਈ ਫਰਕ ਨਹੀਂ। ਟਵਿੰਕਲ ਤੇ ਚਾਰਵੀ ਵੀ ਤਾਂ ਆਪਣੀਆਂ ਹੀ ਨੇ। ਉਹ ਮੈਨੂੰ ਮੇਰੇ ਆਪਣੇ ਬੱਚੇ ਲੱਗਦੇ ਨੇ। ਬੱਚਿਆਂ ਦੇ ਪ੍ਰਤੀ ਉਸਦਾ ਇੰਨਾ ਆਪਣਾਪਨ ਮੈਨੂੰ ਬਹੁਤ ਚੰਗਾ ਲੱਗਿਆ। ਜਿਸ ਗੱਲ ਦਾ ਡਰ ਸੀ ਉਹੀ ਹੋਇਆ। ਅਚਾਨਕ ਮਾਂ ਨੂੰ ਦਿਲ ਦਾ ਦੌਰਾ ਪਿਆ। ਪੋਤੇ ਦੀ ਚਾਹਤ ਦਿਲ ਵਿੱਚ ਹੀ ਲੈ ਕੇ ਉਹ ਇਸ ਦੁਨੀਆ ਤੋਂ ਚੱਲ ਵਸੀ। ਨਿਮਰਤ ਦੇ ਵਿਆਹ ਨੂੰ 7 ਸਾਲ ਹੋ ਚੁੱਕੇ ਨੇ। ਮੈਂ ਦੇਖਿਆ ਕਿ ਦੋਨਾਂ ਨੂੰ ਹੁਣ ਆਪਣੇ ਬੱਚੇ ਦੀ ਬਹੁਤ ਚਾਅ ਸੀ। ਜਗਦੇਵ ਕਈ ਡਾਕਟਰਾਂ ਨੂੰ ਮਿਲ ਚੁੱਕਿਆ ਹੈ। ਕੁਝ ਡਾਕਟਰੀ ਜਾਂਚ ਵੀ ਹੋਈ, ਪਰ ਨਤੀਜਾ ਕੁਝ ਵੀ ਨਹੀਂ। ਮੇਰੇ ਬਹੁਤ ਕਹਿਣ 'ਤੇ ਦੋਨੋਂ ਦਿੱਲੀ ਆਏ। ਮੇਰੇ ਜਾਣਕਾਰ ਡਾਕਟਰ ਨੇ ਰਿਪੋਰਟਾਂ ਦੇਖ ਕੇ ਇਹ ਦੱਸ ਦਿੱਤਾ ਕਿ ਨਿਮਰਤ ਮਾਂ ਨਹੀਂ ਬਣ ਸਕਦੀ। ਜਗਦੇਵ ਨੇ ਸਭ ਤਰ੍ਹਾਂ ਦੇ ਉਪਚਾਰ ਕੀਤੇ, ਚਾਹੇ ਦੇਸੀ ਹੋਵੇ ਜਾਂ ਫਿਰ ਹੋਮਿਓਪੈਥੀ। ਇੱਥੋਂ ਤੱਕ ਕਿ ਕੁਝ ਰਿਸ਼ਤੇਦਾਰਾਂ ਦੇ ਕਹਿਣ 'ਤੇ ਤਾਂ ਝਾੜ ਫੂਕ ਦਾ ਵੀ ਸਹਾਰਾ ਲਿਆ, ਪਰ ਹਰ ਪਾਸੋਂ ਨਿਰਾਸ਼ ਹੋਣਾ ਪਿਆ। ਇਸ ਦਾ ਅਸਰ ਨਿਮਰਤ ਦੀ ਸਿਹਤ 'ਤੇ ਪੈਣ ਲੱਗਿਆ। ਨਿਮਰਤ ਫੋਨ ਕਰਕੇ ਮੈਨੂੰ ਇੱਧਰ-ਉੱਧਰ ਦੀਆਂ ਬਹੁਤ ਸਾਰੀਆਂ ਖਬਰਾਂ ਦਿੰਦੀ ਰਹਿੰਦੀ। ਉਸਨੇ ਇੱਕ ਘਟਨਾ ਦਾ ਜ਼ਿਕਰ ਕੀਤਾ ਕਿ ਕੁਝ ਦਿਨ ਪਹਿਲਾਂ ਦੂਰ ਦੇ ਰਿਸ਼ਤੇਦਾਰਾਂ ਦੇ ਮੁੰਡਾ ਹੋਣ ਦੀ ਖੁਸ਼ੀ ਵਿੱਚ ਪਾਰਟੀ ਦਿੱਤੀ ਗਈ। ਨਿਮਰਤ ਤੇ ਜਗਦੇਵ ਦੇ ਨਾਲ-ਨਾਲ ਵੱਡੇ ਵੀਰੇ ਭਾਬੀ ਨੂੰ ਵੀ ਉਹਨਾਂ ਨੇ ਬੁਲਾਇਆ। ਉੱਥੇ ਪਹੁੰਚ ਕੇ ਜਦੋਂ ਨਿਮਰਤ ਨੇ ਬੱਚੇ ਨੂੰ ਝੂਲੇ ਵਿੱਚ ਦੇਖਿਆ ਤਾਂ ਉਹ ਆਪਣੇ ਆਪ ਨੂੰ ਰੋਕ ਨਾ ਸਕੀ ਤੇ ਅੱਗੇ ਵਧ ਕੇ ਉਸ ਬੱਚੇ ਨੂੰ ਗੋਦੀ ਵਿੱਚ ਚੱਕ ਲਿਆ। ਉਸੇ ਵਕਤ ਪਿੱਛੇ ਤੋਂ ਬੱਚੇ ਦੀ ਦਾਦੀ ਨੇ ਉਸਦੇ ਹੱਥਾਂ ਵਿੱਚੋਂ ਉਸ ਬੱਚੇ ਨੂੰ ਇੱਕ ਝਟਕੇ ਨਾਲ ਫੜ ਲਿਆ ਤੇ ਆਪਣੀ ਨੂੰਹ ਨੂੰ ਝਿੜਕਦੇ ਹੋਏ ਕਿਹਾ, ਤੇਰਾ ਧਿਆਨ ਕਿੱਥੇ ਹੈ? ਦੇਖ ਨਹੀਂ ਰਹੀ, ਬੱਚੇ ਨੂੰ ਬਾਂਝ ਨੇ ਚੱਕ ਲਿਆ। ਫਟਾਫਟ ਇਹਦੀ ਨਜ਼ਰ ਉਤਾਰ। ਨਿਮਰਤ ਨੇ ਦੱਸਿਆ ਕਿ ਵੱਡੀ ਭਾਬੀ ਵੀ ਉੱਥੇ ਹੀ ਖੜ੍ਹੀ ਸੀ, ਉਹ ਵੀ ਮੇਰੇ ਲਈ ਕੁਝ ਨਹੀਂ ਬੋਲੀ। ਇਹ ਗੱਲ ਦੱਸਦੇ ਵਕਤ ਨਿਮਰਤ ਦੀ ਆਵਾਜ਼ ਵਿੱਚ ਬਹੁਤ ਦਰਦ ਝਲਕ ਰਿਹਾ ਸੀ। ਮੇਰਾ ਮਨ ਭਰ ਆਇਆ। ਨਿਮਰਤ ਨੇ ਦੱਸਿਆ ਕਿ ਹੁਣ ਟਵਿੰਕਲ ਤੇ ਚਾਰਵੀ ਉਸਦੇ ਕੋਲ ਨਹੀਂ ਆਉਂਦੀਆਂ, ਜਾਂ ਇਹ ਕਹਿ ਲਓ ਕਿ ਭਾਬੀ ਉਹਨਾਂ ਦੋਨਾਂ ਬੱਚੀਆਂ ਨੂੰ ਨਿਮਰਤ ਦੇ ਕੋਲ ਜਾਣ ਨਹੀਂ ਦਿੰਦੀ ਸੀ। ਇਸ ਦਾ ਕਾਰਨ ਉਹ ਸਮਝ ਗਈ ਸੀ। ਬਾਂਝਪਣ ਦਾ ਅਹਿਸਾਸ ਨਿਮਰਤ ਨੂੰ ਅੰਦਰ ਹੀ ਅੰਦਰ ਖੋਖਲਾ ਕਰ ਰਿਹਾ ਸੀ। ਮੈਂ ਆਪਣੇ ਘਰ ਵਿੱਚ ਬਿਜ਼ੀ ਹੋ ਗਈ। ਮੇਰੇ ਦੋਨੋਂ ਬੱਚੇ ਵਿਆਹ ਦੇ ਲਾਇਕ ਹੋ ਗਏ। ਅਗਲੇ ਸਾਲ ਮੇਰੇ ਪਤੀ ਰਿਟਾਇਰ ਹੋਣ ਵਾਲੇ ਨੇ। ਇਸ ਕਰਕੇ ਭਵਿੱਖ ਦੀਆਂ ਯੋਜਨਾਵਾਂ ਵਿੱਚ ਬੇਹਲ ਨਾ ਮਿਲਦੀ। ਕਦੇ-ਕਦੇ ਮੈਂ ਨਿਮਰਤ ਨੂੰ ਫੋਨ ਕਰਕੇ ਰਾਜੀ-ਬਾਜੀ ਜਾਣ ਲੈਂਦੀ, ਪਰ ਮੇਰਾ ਆਪਣੇ ਪੇਕੇ ਗੇੜਾ ਨਾ ਲੱਗਦਾ। ਫਿਰ ਇੱਕ ਦਿਨ ਜਗਦੇਵ ਦਾ ਫੋਨ ਆਇਆ। ਗੱਲਬਾਤ ਕਰਦੇ ਵਕਤ ਲੱਗਿਆ ਕਿ ਉਹ ਬਹੁਤ ਪਰੇਸ਼ਾਨ ਹੈ। ਮੈਂ 3-4 ਦਿਨ ਲਈ ਅੰਮ੍ਰਿਤਸਰ ਜਾਣ ਦਾ ਪ੍ਰੋਗਰਾਮ ਬਣਾ ਲਿਆ। ਫਿੱਕੀ ਜਿਹੀ ਹਾਸੀ ਦੇ ਨਾਲ ਨਿਮਰਤ ਨੇ ਮੇਰਾ ਸਵਾਗਤ ਕੀਤਾ। ਬਸ ਉੱਪਰੋਂ ਉੱਪਰੋਂ ਹੀ ਹੱਸ ਰਹੀ ਸੀ, ਅੰਦਰੋਂ ਤਾਂ ਜਿਵੇਂ ਬਿਲਕੁਲ ਹੀ ਬੁਝ ਗਈ ਹੋਵੇ, ਬਹੁਤ ਕਮਜ਼ੋਰ। ਜਗਦੇਵ ਉਸਦੀ ਅਜਿਹੀ ਹਾਲਤ ਕਰਕੇ ਚਿੰਤਾ ਵਿੱਚ ਸੀ। ਮੈਨੂੰ ਲੱਗਿਆ ਕਿ ਬਾਂਝ ਸ਼ਬਦ ਨੇ ਉਸਨੂੰ ਅੰਦਰੋਂ ਹੀ ਅੰਦਰ ਤੋੜ ਕੇ ਰੱਖ ਦਿੱਤਾ। ਬੋਲੀ, ਪਰਮਾਤਮਾ ਨੇ ਮੈਨੂੰ ਮਾਂ ਬਣਨ ਦੀ ਖੁਸ਼ੀ ਤੋਂ ਵਾਂਝਾ ਰੱਖਿਆ, ਇਸ ਵਿੱਚ ਮੇਰਾ ਤਾਂ ਕੋਈ ਕਸੂਰ ਨਹੀਂ ਨਾ। ਹੁਣ ਤਾਂ ਭਾਬੀ ਵੀ ਟਵਿੰਕਲ ਤੇ ਚਾਰਵੀ ਨੂੰ ਮੇਰੇ ਕੋਲ ਨਹੀਂ ਆਉਣ ਦਿੰਦੀ। ਮੈਂ ਪਿਆਰ ਨਾਲ ਨਿਮਰਤ ਨੂੰ ਆਪਣੇ ਕੋਲ ਬਿਠਾਇਆ ਤੇ ਕਿਹਾ, ਮੇਰੀ ਗੱਲ ਧਿਆਨ ਨਾਲ ਸੁਣ ਨਿਮਰਤ, ਮੈਂ ਚਾਹੁੰਦੀ ਹਾਂ ਕਿ ਤੂੰ ਕਿਸੇ ਬੱਚੇ ਨੂੰ ਗੋਦ ਲੈ ਲੈ, ਮੈਂ ਤੇਰੇ ਨਾਲ ਚੱਲਦੀ ਹਾਂ। ਇੰਨੀਆਂ ਚੰਗੀਆਂ ਸੰਸਥਾਵਾਂ ਨੇ ਜਿੱਥੋਂ ਬੱਚੇ ਨੂੰ ਗੋਦ ਲਿਆ ਜਾ ਸਕਦਾ। ਐਵੇਂ ਕਰਨ ਨਾਲ ਇੱਕ ਬੱਚੇ ਦਾ ਭਲਾ ਹੋ ਜਾਊਗਾ, ਉਸ ਨੂੰ ਇੱਕ ਪਿਆਰੀ ਜਿਹੀ ਮਾਂ ਮਿਲ ਜਾਊਗੀ ਤੇ ਤੈਨੂੰ ਇੱਕ ਪਿਆਰਾ ਜਿਹਾ ਬੱਚਾ। ਨੇਕ ਕੰਮ ਹੈ, ਇੱਕ ਬੱਚੇ ਦਾ ਜੀਵਨ ਸੁਧਰ ਜਾਊਗਾ। ਤੂੰ ਚਾਹੇ ਤਾਂ ਇਸ ਵਿੱਚ ਮੈਂ ਤੇਰੀ ਮਦਦ ਕਰ ਸਕਦੀ ਹਾਂ। ਪਰ ਨਿਮਰਤ ਨੇ ਕੁਝ ਦੇਰ ਸੋਚ ਕੇ ਫਿਰ ਉੱਤਰ ਦਿੱਤਾ, ਦੀਦੀ, ਮੈਂ ਆਪਣੀ ਤਕਦੀਰ ਨੂੰ ਬਦਲ ਤਾਂ ਨਹੀਂ ਸਕਦੀ। ਜੇ ਮੇਰੀ ਤਕਦੀਰ ਵਿੱਚ ਔਲਾਦ ਦਾ ਸੁੱਖ ਲਿਖਿਆ ਹੀ ਨਹੀਂ ਤਾਂ ਗੋਦ ਲੈ ਕੇ ਵੀ ਮੈਂ ਸੁਖੀ ਨਹੀਂ ਰਹਿ ਸਕੂੰਗੀ। ਮੈਂ ਆਪਣਾ ਹੀ ਬੱਚਾ ਚਾਹੁੰਦੀ ਹਾਂ, ਮੇਰਾ ਤੇ ਜਗਦੇਵ ਦਾ, ਗੋਦ ਲਿਆ ਹੋਇਆ ਨਹੀਂ। ਉਹ ਆਪਣੇ ਫੈਸਲੇ ਤੇ ਅੜਿੰਗ ਸੀ। ਮੈਂ ਉਸਦੇ ਫੈਸਲੇ ਦੇ ਅੱਗੇ ਨਿਰੁੱਤਰ ਹੋ ਗਈ।
15 ਦਿਨਾਂ ਬਾਅਦ ਜਗਦੇਵ ਦਾ ਫੋਨ ਆਇਆ। ਉਹ ਬਹੁਤ ਪਰੇਸ਼ਾਨ ਲੱਗ ਰਿਹਾ ਸੀ। ਉਸਨੇ ਦੱਸਿਆ ਕਿ ਨਿਮਰਤ ਅਕਸਰ ਬਿਮਾਰ ਰਹਿੰਦੀ ਹੈ, ਭੁੱਖ ਨਹੀਂ ਲੱਗਦੀ, ਜ਼ਬਰਦਸਤੀ ਕੁਝ ਖਾਂਦੀ ਹੈ ਤਾਂ ਹਜ਼ਮ ਨਹੀਂ ਹੁੰਦਾ, ਉਲਟੀ ਆ ਜਾਂਦੀ ਹੈ। ਮੈਂ ਸਲਾਹ ਦਿੱਤੀ ਕਿ ਡਾਕਟਰ ਤੋਂ ਜਾਂਚ ਕਰਵਾ ਲੈ। ਨਿਮਰਤ ਦੇ ਬਾਰੇ ਸੁਣ ਕੇ ਮੈਨੂੰ ਚਿੰਤਾ ਹੋ ਗਈ। ਇਸ ਕਰਕੇ ਜਗਦੇਵ ਨੂੰ ਸਹਾਰਾ ਦੇਣ ਦੇ ਮਕਸਦ ਨਾਲ ਮੈਂ 3-4 ਦਿਨ ਦਾ ਫੇਰ ਅੰਮ੍ਰਿਤਸਰ ਜਾਣ ਦਾ ਪ੍ਰੋਗਰਾਮ ਬਣਾਇਆ। ਜਗਦੇਵ ਨੇ ਨਿਮਰਤ ਦੇ ਸਾਰੇ ਟੈਸਟ ਕਰਵਾ ਲਏ ਸੀ। ਮੇਰੇ ਪਹੁੰਚਣ ਤੋਂ ਅਗਲੇ ਦਿਨ ਹਸਪਤਾਲ ਤੋਂ ਰਿਪੋਰਟਾਂ ਲੈ ਆਇਆ। ਬਹੁਤ ਉਦਾਸ ਸੀ। ਮੇਰੇ ਪੁੱਛਣ 'ਤੇ ਦੱਸਿਆ ਕਿ ਨਿਮਰਤ ਦੀ ਕਿਡਨੀ ਵਿੱਚ ਕੈਂਸਰ ਹੈ, ਜੋ ਬਹੁਤ ਫੈਲ ਗਿਆ ਹੈ। ਜੇ ਇੱਕ ਮਹੀਨਾ ਪਹਿਲਾਂ ਟੈਸਟ ਕਰਵਾ ਲੈਂਦੇ ਤਾਂ ਸ਼ਾਇਦ ਆਪਰੇਸ਼ਨ ਦੁਆਰਾ ਕਿਡਨੀ ਕੱਢ ਸਕਦੇ ਸੀ, ਪਰ ਹੁਣ ਤਾਂ ਕੈਂਸਰ ਕਿਡਨੀ ਤੋਂ ਬਾਹਰ ਤੱਕ ਫੈਲ ਗਿਆ ਹੈ। ਇੱਕ ਹੋਰ ਗੱਲ ਜੋ ਡਾਕਟਰਾਂ ਨੇ ਦੱਸੀ ਕਿ ਨਿਮਰਤ ਪ੍ਰੈਗਨੈਂਟ ਹੈ, ਹਜੇ ਸ਼ੁਰੂਆਤ ਹੈ, ਇੱਕ ਹਫ਼ਤੇ ਬਾਅਦ ਨਿਸ਼ਚਿਤ ਤੌਰ 'ਤੇ ਪਤਾ ਲੱਗ ਜਾਊਗਾ। ਹੈਰਾਨੀ ਨਾਲ ਮੇਰਾ ਮੂੰਹ ਖੁੱਲ੍ਹਾ ਹੀ ਰਹਿ ਗਿਆ। ਸਮਝ ਨਹੀਂ ਆਇਆ ਕਿ ਦੁਖੀ ਹੋਵਾਂ ਜਾਂ ਖੁਸ਼ੀ ਮਨਾਵਾਂ। ਨਿਮਰਤ ਨੇ ਮੇਰੇ ਤੇ ਜਗਦੇਵ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਮੁਸਕਰਾਉਂਦੇ ਹੋਏ ਬੋਲੀ, ਦੀਦੀ, ਜਗਦੇਵ ਤਾਂ ਐਵੇਂ ਹੀ ਘਬਰਾ ਰਹੇ ਨੇ। ਮੈਂ ਇੰਨੀ ਆਸਾਨੀ ਨਾਲ ਇਹਨਾਂ ਦਾ ਪਿੱਛਾ ਛੱਡਣ ਵਾਲੀ ਨਹੀਂ ਤੇ ਹੁਣ ਤਾਂ ਮੈਂ ਜਿਊਣਾ ਚਾਹੁੰਦੀ ਹਾਂ ਆਪਣੇ ਬੱਚੇ ਲਈ। ਉਸ ਦੀਆਂ ਗੱਲਾਂ ਅੱਜ ਵੀ ਮੇਰੇ ਕੰਨਾਂ ਵਿੱਚ ਗੂੰਜ ਰਹੀਆਂ ਨੇ। ਬਾਅਦ ਵਿੱਚ ਜਗਦੇਵ ਨੇ ਮੈਨੂੰ ਦੱਸਿਆ ਕਿ ਡਾਕਟਰਾਂ ਦੇ ਅਨੁਸਾਰ ਬੱਚਾ ਗਿਰਾ ਦੇਣ ਵਿੱਚ ਹੀ ਬਿਹਤਰੀ ਹੈ, ਕਿਉਂਕਿ ਕੈਂਸਰ ਕਿਡਨੀ ਤੋਂ ਬਾਹਰ ਤੱਕ ਫੈਲ ਗਿਆ। ਜੇ ਆਪਰੇਸ਼ਨ ਕਰਕੇ ਕਿਡਨੀ ਕੱਢ ਵੀ ਦਈਏ, ਫਿਰ ਵੀ ਨਿਮਰਤ ਦਾ ਜੀਵਨ ਸਿਰਫ 1 ਸਾਲ ਤੋਂ ਵੱਧ ਨਹੀਂ, ਤੇ ਜੇ ਅਬੋਰਸ਼ਨ ਨਾ ਕਰਵਾਇਆ ਗਿਆ ਤਾਂ ਬੱਚੇ 'ਤੇ ਬੁਰਾ ਅਸਰ ਪੈ ਸਕਦਾ ਹੈ। ਜਾਂ ਤਾਂ ਬੱਚਾ ਬਚੂਗਾ ਹੀ ਨਹੀਂ ਜਾਂ ਫਿਰ ਅਬਨੋਰਮਲ ਹੋ ਸਕਦਾ ਹੈ। ਨਿਮਰਤ ਨੇ ਸਭ ਕੁਝ ਸੁਣ ਲਿਆ ਸੀ। ਉਹ ਖੁਸ਼ ਨਜ਼ਰ ਆ ਰਹੀ ਸੀ। ਬੋਲੀ, ਦੀਦੀ, ਮੈਨੂੰ ਇਹੀ ਖੁਸ਼ੀ ਬਹੁਤ ਹੈ ਕਿ ਹੁਣ ਮੈਨੂੰ ਕੋਈ ਬਾਂਝ ਨਹੀਂ ਕਹੂਗਾ। ਡਾਕਟਰਾਂ ਦਾ ਫੈਸਲਾ ਠੀਕ ਹੈ। ਮੇਰੇ ਜੀਵਨ ਦਾ ਸੂਰਜ ਤਾਂ ਅਸਤ ਹੋ ਰਿਹਾ ਹੈ। ਮੈਂ ਬੱਚੇ ਨੂੰ ਦੇਖ ਸਕੂੰਗੀ ਜਾਂ ਨਹੀਂ ਪਤਾ ਨਹੀਂ, ਪਰ ਜੇ ਬੱਚਾ ਬਚ ਵੀ ਗਿਆ ਤੇ ਅਬਨੋਰਮਲ ਹੋਇਆ ਤਾਂ ਵੀ ਦੁੱਖ ਹੋਊਗਾ। ਤਸੱਲੀ ਇਹੀ ਹੈ ਕਿ ਹੁਣ ਮੇਰੇ ਉੱਪਰ ਬਾਂਝ ਹੋਣ ਦਾ ਇਹ ਇਲਜ਼ਾਮ ਹਟ ਗਿਆ। ਹੁਣ ਮੈਂ ਸ਼ਾਂਤੀ ਨਾਲ ਮਰ ਸਕੂੰਗੀ। ਉਸੇ ਵਕਤ ਕਾਰ ਝਟਕੇ ਨਾਲ ਰੁਕ ਗਈ। ਗੁਰਜੰਟ ਨੇ ਬ੍ਰੇਕ ਮਾਰੀ ਕਿਉਂਕਿ ਸਾਹਮਣੇ ਇੱਕ ਬਹੁਤ ਵੱਡਾ ਖੱਡਾ ਆ ਗਿਆ ਸੀ। ਮੇਰੀ ਵਿਚਾਰਾਂ ਦੀ ਲੜੀ ਟੁੱਟ ਗਈ। ਹੁਣ ਅਸੀਂ ਅੰਮ੍ਰਿਤਸਰ ਦੀ ਸੀਮਾ ਵਿੱਚ ਪਹੁੰਚ ਗਏ ਸੀ। ਬਾਜ਼ਾਰ ਦੇ ਵਿੱਚੋਂ ਦੀ ਗੁਜ਼ਰਦੇ ਹੋਏ ਯਾਦ ਆਇਆ ਕਿ ਇੱਥੇ ਕਈ ਵਾਰ ਮੈਂ ਤੇ ਨਿਮਰਤ ਚਾਟ ਖਾਣ ਆਉਂਦੀਆਂ ਸੀ। ਫਿਰ ਬਹੁਤ ਸ਼ਾਪਿੰਗ ਕਰਕੇ ਅਸੀਂ ਦੋਨੋਂ ਸ਼ਾਮ ਤੱਕ ਘਰ ਪਹੁੰਚਦੀਆਂ। ਹੁਣ ਤਾਂ ਬਸ ਯਾਦਾਂ ਹੀ ਬਾਕੀ ਸੀ।
ਠੀਕ 10 ਵਜੇ ਅਸੀਂ ਘਰ ਪਹੁੰਚ ਗਏ। ਗੱਡੀ ਦੀ ਆਵਾਜ਼ ਸੁਣ ਕੇ ਜਗਦੇਵ ਬਾਹਰ ਆਇਆ। ਸਹਾਰਾ ਦੇ ਕੇ ਉਸਨੇ ਗੱਡੀ ਤੋਂ ਮੈਨੂੰ ਉਤਾਰਿਆ। ਮੇਰੇ ਗਲੇ ਲੱਗ ਕੇ ਜ਼ੋਰ-ਜ਼ੋਰ ਦੀ ਰੋ ਪਿਆ। ਅੰਦਰ ਪਹੁੰਚ ਕੇ ਦੇਖਿਆ, ਨਿਮਰਤ ਬਿਲਕੁਲ ਸ਼ਾਂਤ ਪਈ ਸੀ, ਜਿਵੇਂ ਕੁਝ ਕਹਿਣਾ ਚਾਹੁੰਦੀ ਹੋਵੇ। ਮੈਂ ਆਪਣੇ ਆਪ ਨੂੰ ਰੋਕ ਨਾ ਸਕੀ ਤੇ ਚੀਕਾਂ ਮਾਰ ਕੇ ਰੋਣ ਲੱਗੀ। ਸਾਰਾ ਕੁਝ ਖਤਮ ਹੋ ਗਿਆ। 2 ਦਿਨ ਬਾਅਦ ਬਹੁਤ ਹੀ ਭਾਰੇ ਮਨ ਨਾਲ ਅਸੀਂ ਦੋਨੋਂ ਵਾਪਸ ਆ ਗਏ। ਸਾਰੇ ਰਸਤੇ ਸੋਚਦੀ ਰਹੀ ਕਿ ਸਮਾਜ ਦੇ ਤਾਨਿਆਂ ਤੋਂ ਨਿਮਰਤ ਨੂੰ ਬਹੁਤ ਦੁੱਖ ਹੋਇਆ, ਪਰ ਮਰਨ ਤੋਂ ਪਹਿਲਾਂ ਉਸ ਨੂੰ ਇਹ ਖੁਸ਼ੀ ਸੀ ਕਿ ਉਹ ਬਾਂਝ ਨਹੀਂ ਹੈ, ਪਰ ਬੱਚੇ ਦੀ ਖੁਆਇਸ਼ ਉਸ ਦੀ ਅਧੂਰੀ ਹੀ ਰਹਿ ਗਈ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇੱਕ ਵਾਰ ਚੈਨਲ ਤੇ ਹੋਰ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਜ਼ਰੂਰ ਪੜ੍ਹਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।